ਇੱਕੋ ਦੀ ਓਟ ਆਸਰਾ ਲਿਆ ਕਰੀਏ, ਇੱਕੋ ਦਾ ਹੀ ਆਸਰਾ ਲਿਆ, ਆਧਾਰ ਬਣਾਈਏ ਉਹਨੂੰ ਆਪਣੇ ਜੀਵਨ ਦਾ। ਤੇ ਜੇ ਸਿਮਰਨ ਦੀ ਗੱਲ ਆਈ ਤਾਂ ਕਹਿੰਦੇ ਇੱਕ ਦਾ ਕਰੀਂ, ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਇੱਕ ਨੂੰ ਸਿਮਰੀ, ਇੱਕ ਨੂੰ ਯਾਦ ਰੱਖੀ, ਉਹ ਇੱਕ ਨਾ ਕਿਤੇ ਤੈਨੂੰ ਭੁੱਲ ਜਾਵੇ। ਚੰਦਰਮਾ ਨੂੰ ਗ੍ਰਹਿਣ ਵੀ ਪਤਾ ਕਦੋਂ ਲੱਗਦਾ ਆ? ਜਦੋਂ ਇਹ ਸੂਰਜ ਦੇ ਬੇਗਾਨੇ ਦੇ ਘਰ ਜਾਂਦਾ ਆ, ਉਦੋਂ ਇਹਨੂੰ ਗ੍ਰਹਿਣ ਲੱਗਦਾ ਹੈ ਚੰਦਰਮਾ ਨੂੰ, ਜਦੋਂ ਇਹ ਸੂਰਜ ਦੇ ਘਰ ਵਿੱਚ ਚਲੇ ਜਾਂਦਾ ਹੈ। ਸਿੱਖ ਦੇ ਜੀਵਨ ਨੂੰ ਵੀ ਉਦੋਂ ਗ੍ਰਹਿਣ ਲੱਗ ਜਾਵੇਗਾ, ਮਨੁੱਖ ਦੇ ਜੀਵਨ ਨੂੰ ਉਦੋਂ ਗ੍ਰਹਿਣ ਲੱਗੇਗਾ ਜਦੋਂ ਇੱਕ ਪਰਮਾਤਮਾ ਦਾ ਦਰ ਛੱਡ ਕੇ ਦਰ ਦਰ ਤੇ ਭਟਕੇਗਾ। ਸਮਝ ਲਓ ਇਹਦੀ ਜ਼ਿੰਦਗੀ ਨੂੰ ਗ੍ਰਹਿਣ ਲੱਗ ਗਿਆ, ਇਹਨੇ ਆਪ ਦੁਖੀ ਹੋ ਗਿਆ ਜਦੋਂ ਇੱਕ ਦਾ ਆਸਰਾ ਛੱਡ ਦਿੱਤਾ ਇਸਨੇ। ਤੇ ਗੁਰੂ ਅਰਜਨ ਦੇਵ ਪਿਤਾ ਦ੍ਰਿੜ ਕਰਵਾਉਂਦੇ ਪਏ ਨੇ, ਹੇ ਵਾਹਿਗੁਰੂ ਜੀ, ਤਿਲੰਗ ਘਰ ਦੂਜਾ ਮਹਿਲਾ ਪੰਜਵਾਂ, ਤੁਧ ਬਿਨ ਦੂਜਾ ਨਾਹੀ ਕੋਈ। ਹੇ ਵਾਹਿਗੁਰੂ ਜੀ, ਤੁਹਾਡੇ ਤੋਂ ਬਗੈਰ ਦੂਜਾ ਹੈ ਹੀ ਕੋਈ ਨਹੀਂ। ਕਿਉਂਕਿ ਜਿੰਨੇ ਵੀ ਆਪਣੇ ਆਪ ਨੂੰ ਇੱਥੇ ਰੱਬ ਅਖਵਾਉਂਦੇ ਸੀ ਨਾ ਜੀ, ਉਹ ਜੰਮੇ ਵੀ ਤੇ ਮਰ ਵੀ ਗਏ, ਉਹ ਜੰਮੇ ਵੀ ਤੇ ਮਰ ਵੀ ਗਏ। ਕਿਉਂਕਿ ਪਰਮਾਤਮਾ ਅਜੂਨੀ ਹੈ, ਉਹ ਅਕਾਲ ਹੈ, ਉਹ ਕਾਲ ਤੋਂ ਪਰੇ ਹੈ, ਉਹ ਜੰਮਦਾ ਮਰਦਾ ਨਹੀਂ ਹੈ। ਪਰ ਅਸੀਂ ਉਹਨਾਂ ਦੇ ਨਾਲ ਜੁੜਦੇ ਹਾਂ ਜਿਹੜੇ ਜੰਮਦੇ ਵੀ ਨੇ ਤੇ ਮਰਦੇ ਵੀ ਨੇ। ਗੁਰੂ ਦੇ ਬਾਰੇ ਵੀ ਪਾਵਨ ਬਾਣੀ ਵਿੱਚ ਪਤਾ ਕੀ ਆਉਂਦਾ? ਕਹਿੰਦੇ ਗੁਰੂ ਜੰਮਦਾ ਮਰਦਾ ਨਹੀਂ ਹੈ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਕਹਿੰਦੇ ਭਲੇ ਉਹ ਗੁਰੂ ਨਹੀਂ ਜੇ ਜੰਮਦਾ ਮਰਦਾ, ਗੁਰੂ ਦੇ ਨਾਲ ਜੁੜ ਜਾਵੋ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਜਾਵੋ। ਤੂੰ ਕਰਤਾਰ ਕਰੇ ਸੋ ਹੋਏ। ਤੇ ਇੰਨੀ ਗੱਲ ਵੀ ਨਾਲ ਜਿਹੜਾ ਇੱਕ ਨਾਲ ਜੁੜ ਜਾਂਦਾ ਹੈ ਨਾ, ਉਹ ਕਹਿੰਦਾ ਵਾਹਿਗੁਰੂ ਜੀ ਹੋਣਾ ਉਹ ਹੈ ਜੋ ਤੁਹਾਨੂੰ ਚੰਗਾ ਲੱਗਦਾ ਹੈ। ਅਸੀਂ ਕਈ ਵਾਰ ਨਾ ਆਪਣਾ ਆਪਣਾ ਕਹਿੰਦੇ।